ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਟਾਈਮ ਹੋ ਚੁੱਕਿਆ 7:45 ਤੇ ਅੱਜ ਦਾ ਆਪਣਾ ਵਲੌਗ ਸਟਾਰਟ ਹੋ ਰਿਹਾ। ਤੇ ਬਸ ਫਿਰ ਆਪਾਂ ਕੱਪੜੇ ਪ੍ਰੈਸ ਕਰਨ ਲੱਗੇ ਹਾਂ, ਉਸ ਤੋਂ ਬਾਅਦ ਨਹਾਵਾਂਗੇ, ਤਿਆਰ ਹੋਵਾਂਗੇ ਤੇ ਫਿਰ ਜਿਵੇਂ ਆਪਣਾ ਰੂਟੀਨ ਚੱਲਦਾ ਉਸੇ ਤਰ੍ਹਾਂ ਬਣਾਵਾਂਗੇ ਵੀਡੀਓ, ਤੇ ਬਣੇ ਰਹੋ ਫਿਰ ਵੀਡੀਓ ਦੇ ਵਿੱਚ। ਲਓ ਵੀ ਮਿੱਤਰੋ, ਨਹਾ ਧੋ ਕੇ ਹੋ ਗਏ ਰੈਡੀ ਤੇ ਅੱਜ ਲੈ ਕੇ ਆਉਣਾ ਸ਼ਾਮ ਨੂੰ ਪਾਣੀ, ਤੇ ਉਹਦੇ ਵਾਸਤੇ ਆਪਾਂ ਨੂੰ ਹੁਣ ਢੋਲੀ ਲੈ ਕੇ ਜਾਣੀ ਪਊ ਨਾਲ ਬੰਨ੍ਹ ਕੇ। ਤੇ ਹੁਣ ਆਪਾਂ ਢੋਲੀ ਨੂੰ ਬੰਨ੍ਹਦੇ ਹਾਂ ਤੇ ਸ਼ਾਮ ਨੂੰ ਫਿਰ ਆਉਂਦੇ ਹੋਏ ਪਾਣੀ ਲਿਆਵਾਂਗੇ। ਘਰੇ ਪਾਣੀ ਹੈ ਨਹੀਂ, RO ਦਾ ਪਾਣੀ ਵਰਤਦੇ ਆ। ਤਾਂ ਠੀਕ ਆ ਫਿਰ ਮਿੱਤਰੋ, ਚੱਲਦੇ ਆ ਡਿਊਟੀ। ਲਓ ਵੀ, ਪਹਿਲਾਂ ਇਹਦੇ ਨਾਲ ਬੰਨ੍ਹਣੀ ਪਊਗੀ ਰੱਸੀ ਆਪਾਂ ਨੂੰ, ਇਹਦਾ ਮੋਟਰਸਾਈਕਲ ਸਟਾਰਟ ਕਰ। ਐਂ ਕਰਕੇ ਐਂ ਜੁਗਾੜ ਲਾਉਣਾ ਪੈਂਦਾ। ਚੱਲਦੇ ਆਂ ਫਿਰ ਆਪਾਂ। ਲਓ ਜੀ, ਗੱਡੀ ਦੇ ਵਿੱਚ ਆ ਕੇ ਬਹਿ ਗਏ ਆਪਾਂ ਤੇ ਗੱਡੀ ਕਰ ਲਈ ਸਟਾਰਟ ਤੇ ਮਾਰਦੇ ਆਂ ਕੱਪੜਾ ਕੁੱਪੜਾ ਤੇ ਉਦੋਂ ਬਾਅਦ ਰੱਖਦੇ ਆਂ ਸਮਾਨ ਸਾਹਿਬ ਦਾ ਤੇ ਚੱਲਦੇ ਆਂ, ਬਣਾਉਣੇ ਆ ਫਿਰ। ਮਿੱਤਰ ਪਿਆਰਿਓ, ਤੁਸੀਂ ਕਹਿੰਦੇ ਹੋਵੋਗੇ ਰੋਜ਼-ਰੋਜ਼ ਉਹੀ ਸੀਨ ਜੇ ਦਿਖਾਈ ਜਾਂਦਾ ਵਲੌਗ ਦੇ ਵਿੱਚ। ਕਿਰਪਾ ਕਰਕੇ ਇਸੇ ਨੂੰ ਸਵੀਕਾਰ ਕਰਿਓ ਜਿਹੜੇ ਵੀ ਆਪਾਂ ਵਲੌਗ ਬਣਾਉਣੇ ਆ, ਤੇ ਪਿਆਰ ਦਿਓ ਆਪਣਾ, ਤੁਹਾਡੇ ਪਿਆਰ ਨਾਲ ਹੀ ਵੀਡੀਓ ਚੱਲਣਗੀਆਂ, ਕਿਉਂਕਿ ਮੇਰੇ ਕੋਲੇ ਹੋਰ ਹੈ ਨਹੀਂ ਨਾ ਕੋਈ ਕਿਸੇ ਪਾਸੇ ਜਾਣ ਆਉਣ ਦਾ, ਕੋਈ ਹੋਰ ਨਵੀਂ ਥਾਂ ਤੁਹਾਨੂੰ ਦਿਖਾਉਣ ਦਾ ਸੋਰਸ। ਮੈਂ ਤਾਂ ਵੀਰੇ ਪੱਕੀ ਡਿਊਟੀ ਹੋਣ ਕਰਕੇ ਜੱਜ ਸਾਹਿਬ ਨਾਲ ਡੇਲੀ ਬਸ ਕੋਰਟ ਜਾਣਾ, ਕੋਰਟ ਤੋਂ ਘਰੇ ਆਉਣਾ, ਬਸ ਇਹੀ ਰੂਟੀਨ ਹੈ, ਜਾਂ ਜਿਮ ਜਾਣਾ।
ਹਾਂਜੀ ਮਿੱਤਰੋ, ਟਾਈਮ ਹੋ ਗਿਆ 12 ਵੱਜ ਕੇ 22 ਮਿੰਟ। ਆਪਾਂ ਖਾਣਾ ਖਾਣ ਦੀ ਤਿਆਰੀ ਕਰ ਰਹੇ ਹਾਂ। ਭੁੱਖ ਲੱਗੀ ਪਈ ਆ ਭਰਾਵੋ, ਸਵੇਰੇ ਦੋ ਰੋਟੀਆਂ ਹੀ ਖਾਂਦੇ ਆ। ਲਓ ਜੀ, 3 ਵੱਜ ਕੇ 49 ਮਿੰਟ ਹੋ ਗਏ, 4 ਵੱਜਣ ਵਾਲੇ ਆ। 4 ਵੱਜਣ ਵਾਲੇ ਆ ਤੇ ਸਮਾਨ ਆਪਣਾ ਆਉਣ ਵਾਲਾ ਤੇ ਬਸ ਫਿਰ ਆਪਾਂ ਚੱਲਾਂਗੇ ਰਾਮਪੁਰਾ। ਓਕੇ ਭਰਾਵੋ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਸੰਗਰੂਰ ਤੋਂ ਰਾਮਪੁਰਾ ਤੇ ਉਹ ਖੜੀ ਆ ਆਪਣੀ ਗੱਡੀ ਤੇ ਆਪਾਂ ਹੁਣ ਚੱਲਦੇ ਆ ਪਾਣੀ ਲੈਣ। ਲਓ ਜੀ, ਆਪਾਂ ਇੱਥੋਂ ਹੁਣ ਭਰ ਲਈ ਪਾਣੀ ਦੀ ਪੀਪੀ ਤੇ ਹੁਣ ਪਾਣੀ ਲੈ ਕੇ ਚੱਲਦੇ ਆਂ।
ਬਾਈ ਜੀ ਬਰਿੰਦਰ ਜੀ ਪਹੁੰਚ ਚੁੱਕੇ ਨੇ ਮਾਹੀ ਮੈਡੀਕੋ ਤੇ। ਬਾਈ ਬਿੱਲਾ ਜੀ ਨਿੱਘਾ ਸਵਾਗਤ ਕਰਦੇ ਹੋਏ ਬਾਈ ਬਰਿੰਦਰ ਜੀਆਂ ਦਾ।
ਬਾਈ।
ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।
ਉਹ ਬਾਈ ਜੀ, ਕੀ ਹਾਲ ਆ ਬਾਈ ਜੀ?
ਹੋਰ ਬਾਈ ਜੀ, ਠੀਕ ਹੋ ਜੀ?
ਠੀਕ ਠਾਕ ਬਾਈ, ਕਿਆ ਬਾਤ ਹੈ, ਪੱਗ ਬਹੁਤ ਵਧੀਆ ਜੱਚਦੀ ਹੈ।
ਹਾਂ।
ਦੇਖੋ ਬਾਈ ਲਵਲੀ ਦੇ, ਕਿਆ ਬਾਤ ਹੈ, ਪਰਨਾ ਦੇਖੋ।
ਤੇਰਾ ਹੀ ਆਸਰਾ।
ਹੋਰ ਬਾਈ ਮਨਪ੍ਰੀਤ? ਲਓ ਵੀ ਮਿੱਤਰੋ, ਮੈਂ ਤਾਂ ਪਾਣੀ ਲੈ ਕੇ ਜਾ ਰਿਹਾ ਸੀ ਤੇ ਮੈਨੂੰ ਬਾਈ ਮਨਪ੍ਰੀਤ ਨੇ ਕਰਤਾ ਫੋਨ ਤੇ ਮੈਨੂੰ ਬੁਲਾ ਲਿਆ ਦੁਕਾਨ ਤੇ। ਆਪਣੇ ਬਾਈ ਦੀ ਮੈਡੀਕਲ ਦੀ ਦੁਕਾਨ ਆ, ਮਾਹੀ ਮੈਡੀਕੋਜ਼ ਨਾਮ ਦਾ। 90418 94500 ਪੂਰਾ ਇਹ ਨੰਬਰ ਆ ਬਾਈ ਦਾ ਤੇ ਬਾਕੀ ਮੈਂ ਤੁਹਾਨੂੰ ਸਕਰੀਨ ਤੇ ਵੀ ਦਿਖਾ। ਆਹ ਦੇਖੋ ਜੀ, ਮਾਹੀ ਮੈਡੀਕੋਜ਼, 90418 94500। ਨੋਟ, ਇੱਥੇ ਐਮਰਜੈਂਸੀ ਬਲੱਡ ਦਾ ਇੰਤਜ਼ਾਮ ਕੀਤਾ ਜਾਂਦਾ ਹੈ। ਦੇਖੋ ਜੀ, ਕਿੰਨੀ ਵਧੀਆ ਬਾਈ ਨੇ ਸਹੂਲਤ ਕਰੀ ਹੋਈ ਹੈ। ਇਹ ਨੇ ਸਾਡੇ ਬਾਈ ਮਨਪ੍ਰੀਤ ਜੀ। ਇਹਨਾਂ ਨੇ ਦੇਖੋ, ਜੇ ਕਿਸੇ ਨੂੰ ਬਲੱਡ ਦੀ ਲੋੜ ਪੈਂਦੀ ਹੈ, ਕਿੰਨੀ ਦੇਖੋ ਵਧੀਆ ਸਹੂਲਤ ਕੀਤੀ ਹੋਈ ਹੈ ਇਹਨਾਂ ਨੇ। ਜੇ ਕਿਸੇ ਨੂੰ ਬਲੱਡ ਦੀ ਲੋੜ ਪੈਂਦੀ ਹੈ ਐਮਰਜੈਂਸੀ, ਤਾਂ ਇਸ ਨੰਬਰ ਤੇ ਸੰਪਰਕ ਕਰਦਾ ਅਗਲਾ। ਤੇ ਇਹ ਹਰ ਕਿਸਮ ਦੇ ਮਤਲਬ ਜਿਹੜੇ ਵੀ ਆ ਹੁੰਦੇ ਆ, A positive, B positive, ਜਿਸ ਤਰ੍ਹਾਂ ਦਾ ਵੀ ਕੋਈ ਬਲੱਡ ਦੀ ਲੋੜ ਆ, ਤਾਂ ਇਹਨਾਂ ਦੀ ਇੱਕ ਚੈਨ ਬਣੀ ਹੋਈ ਆ ਪ੍ਰੇਮੀਆਂ ਦੀ ਆਪਣੀ, ਤੇ ਉਸ ਚੈਨ ਦੇ ਵਿੱਚ ਇਹ ਫੋਨ ਕਰ ਦਿੰਦੇ ਆ ਤੇ ਹਰ ਹਾਲ ਉਹਦਾ ਹੱਲ ਹੁੰਦਾ ਵਾ।
ਤੇ ਬਾਈ 24 ਘੰਟੇ ਸਰਵਿਸ ਆ, ਜਦੋਂ ਮਰਜ਼ੀ।
24 ਘੰਟੇ ਸਰਵਿਸ ਆ ਬਾਈ ਵੱਲੋਂ ਤੇ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦਾ। ਹੋਰ ਫਿਰ ਮਿੱਤਰੋ?
ਠੀਕ ਹੋ?
ਠੀਕ ਆ। ਇਹ ਸਾਡੇ ਬਾਈ ਮਨਪ੍ਰੀਤ ਜੀ, ਇਹਨਾਂ ਨੇ ਪਹਿਲਾਂ ਮੈਨੂੰ ਸੇਬ ਭਾਜੀ ਖਵਾ ਖਵਾ ਬਹੁਤ ਹੀ ਮੋਟਾ ਕਰਤਾ ਸੀਗਾ। ਹੁਣ ਮੈਂ ਥੋੜਾ ਜਿਹਾ ਫਿੱਟ ਹੋਇਆ, ਆਪਦੇ ਆਪ ਨੂੰ ਜਿੰਮ ਲਿਜਾ ਲਿਜਾ ਕੇ, ਮਿਹਨਤ ਕਰਕੇ, ਰੋਟੀ ਘਟਾ ਕੇ ਵਜਨ ਘਟਾਇਆ। ਤੇ ਮੇਰੀ ਤਾਂ ਬਾਈ ਨੂੰ ਵੀ ਇਹੀ ਸਲਾਹ ਗਈ ਵੀ ਤੁਸੀਂ ਮਾੜਾ ਜਿਹਾ ਆਪਦਾ ਵਜਨ ਘਟਾਓ ਬਾਈ ਜੀ।
ਵਜਨ ਘਟਾਵਾਂਗੇ, ਆਪਣਾ 1 ਕੁਇੰਟਲ 30 ਕਿਲੋ weight ਹੋ ਚੁੱਕਿਆ।
ਕਿਆ ਬਾਤ ਹੈ ਜੀ, 1 ਕੁਇੰਟਲ 30 ਕਿਲੋ ਵਜਨ ਆ ਬਾਈ ਦਾ।
ਇਹ ਕੋਸ਼ਿਸ਼ ਕਰਦੇ ਹਾਂ ਹੋਰ ਘਟਾਉਣ ਦੀ।
ਆ ਦੇਖੋ ਬਾਈ ਤਜਿੰਦਰ ਜੀ ਕਿੰਨੇ ਫਿੱਟ ਨੇਗੇ।
ਇਹ ਬਾਈ ਫਿੱਟ ਦੇ ਰਾਜ ਆਏਂ ਆ ਨਾ, ਇਹ ਆਪਾਂ ਨੂੰ ਆਪਣੇ ਖਾਣ ਪੀਣ ਦੇ, ਆਪਣੇ ਜੀਭ ਤੇ ਕੰਟਰੋਲ ਕਰਨਾ ਚਾਹੀਦਾ ਬਾਈ। ਘੱਟ ਖਾਓ, ਵਧੀਆ ਖਾਓ, ਨਸ਼ੇ ਛੱਡੋ, ਕੋਹੜ ਵੱਢੋ।
ਹਾਂ।
ਚੰਗੀ ਸਿਹਤ ਪਾਓ।
ਬਿਲਕੁਲ ਜੀ, ਬਿਲਕੁਲ।
ਆਪਾਂ ਤਾਂ ਇਹੀ ਕਹਿਣਾ ਚਾਹਾਂਗੇ ਬਈ ਬਸ।
ਬਾਈ ਜੀ, ਚਲੋ ਠੀਕ ਆ ਬਾਈ ਜੀ, ਫਿਰ ਮੈਂ ਚੱਲਦਾ। ਮੈਂ ਅੱਗੇ ਪਾਣੀ ਲੈ ਕੇ ਉਸ ਤੋਂ ਬਾਅਦ ਫਿਰ ਆ ਮਸ਼ੀਨ ਲਵਾਉਣੀ ਹੈ ਦਾੜ੍ਹੀ ਤੇ। ਦੇਖੋ ਮੇਰਾ ਦੋਸਤੋ ਕੀ ਹਾਲ ਹੋਇਆ ਪਿਆ ਦਾੜ੍ਹੀ ਦਾ, ਚਿੱਟੀ ਦਾੜ੍ਹੀ ਹੋਈ।
ਨਹੀਂ ਬਾਈ, ਤੁਹਾਡਾ ਵਜਨ ਬਹੁਤ ਘਟਿਆ, ਤੁਸੀਂ ਜਿੰਮ ਲਾਉਂਦੇ ਹੋ।
ਲਓ ਵੀ ਮਿੱਤਰੋ, ਘਰੇ ਪਹੁੰਚ ਗਏ ਤੇ ਹੁਣ ਆਪਾਂ ਲਾਉਣੇ ਆਗੇ ਮਸ਼ੀਨ। ਜ਼ਿਆਦੇ ਵੱਡੀ ਹੋ ਗਈ ਦਾੜ੍ਹੀ ਤੇ ਮਸ਼ੀਨ ਆਪਣੇ ਕੋਲੇ ਪਈ ਆ। ਆਹ ਸੀ ਜੀ ਆਪਣੀ ਮਸ਼ੀਨ, ਹੁਣ ਇਹ ਲਾਉਣੇ ਆਗੇ ਆਪਾਂ ਕੱਪੜੇ ਚੇਂਜ ਕਰਕੇ। ਲਓ ਵੀ ਮਿੱਤਰੋ, ਲਾਉਣ ਲੱਗੇ ਆਪਾਂ ਮਸ਼ੀਨ ਦਾੜ੍ਹੀ ਤੇ। ਦੇਖੋ ਹੁਣ ਕੀ ਹਾਲ ਆ ਤੇ ਫਿਰ ਕੀ ਚੱਲ ਪਈ। ਐਂ ਤਾਂ ਫਿਰ ਜ਼ਿਆਦਾ ਵੀਡੀਓ ਬਣ ਜੂ ਲੰਮੀ ਤੇ ਮੈਂ ਹੁਣ ਮਸ਼ੀਨ ਲਾਉਣ ਤੋਂ ਬਾਅਦ ਹੀ ਦਿਖਾਊਂਗਾ। ਲਓ ਮਿੱਤਰੋ, ਲਾ ਲਈ ਮਸ਼ੀਨ ਤੇ ਤੰਨੂ ਨੂੰ ਉਡੀਕਦੇ, ਤੰਨੂ ਆਊਗਾ, ਫਿਰ ਨਹਾਊਗਾ, ਫਿਰ ਜਿੰਮ ਜਾਵਾਂਗੇ। ਤਾਂ ਫਿਰ ਮਿਲਦੇ ਆ ਜਿੰਮ 'ਚ। ਹਾਂ ਪਰੀ, ਕਿਹੜੀ ਕਲਾਸ 'ਚ ਪੜ੍ਹਦੀ ਆਂ ਤੂੰ? LKG। ਉਹ ਸੁਣਾ ਫਿਰ LKG ਦਾ। ਤੂੰ ਆ ਹੋਲੀ ਕਿਵੇਂ ਖੇਡਦੀ ਫਿਰਦੀ ਆ ਹੁਣ?
ਉਹ ਸੁਣਾ ਤੇਰੇ ਅੰਕਲ ਬਣ ਕੇ।
ਹੈਂ? ਹੋਲੀ ਲੰਘੀ ਨੂੰ ਤਾਂ ਕਿੰਨੇ ਦਿਨ ਹੋ ਗਏ?
ਸੁਣਾਉਂਦੀ ਆ, ਚਲੋ।
3, 4, 5, 6, 7, 8, 9।
ਲਓ ਵੀ ਮਿੱਤਰੋ, ਆਪਾਂ ਚੱਲੇ ਆ ਹੁਣ ਜਿੰਮ। ਟਾਈਮ ਹੋ ਗਿਆ 7:30 ਤੇ ਚੱਲ ਵੀ ਤੰਨੂ ਚੱਲੀਏ। ਲਓ ਜੀ, ਜਿੰਮ ਪਹੁੰਚ ਚੁੱਕੇ ਆ ਤੇ ਹੁਣ ਹੁੰਨੇ ਆ ਵਾਰਮ ਅਪ ਕਰਦੇ ਆ ਸਰੀਰ ਨੂੰ। ਵਾਰਮ ਅਪ ਕਰਕੇ ਉਸ ਤੋਂ ਬਾਅਦ ਫਿਰ ਐਕਸਰਸਾਈਜ਼ ਸ਼ੁਰੂ ਕਰਾਂਗੇ। ਆ ਗਿਆ, ਚੱਲ ਵੀ ਲਾ ਤੰਨੂ। ਲਓ ਜੀ, ਤੰਨੂ ਲਾਈ ਜਾਂਦਾ ਗਾ ਚੀਨ ਦੇ ਸੈੱਟ। ਬਹਿ ਜਾ। ਲਓ ਜੀ, ਤੰਨੂ ਲੱਗ ਗਿਆ ਹੁਣ ਐਕਸਰਸਾਈਜ਼ ਲਾਉਣ। ਮਸਲ ਦੇਖੋ ਹੁਣ ਮੁੰਡੇ ਦੇ।
ਲਓ ਵੀ ਮਿੱਤਰੋ, ਜਿੰਮ ਚੋਂ ਆ ਗਏ ਤੇ ਹੁਣ ਆਪਾਂ ਹੱਥ ਹੁੱਥ ਧੋਨੇ ਆ ਤੇ ਉਦੋਂ ਬਾਅਦ ਪ੍ਰਸ਼ਾਦਾ ਛਕਣ ਦੀ ਤਿਆਰੀ ਕਰਦੇ ਆ। ਲਓ ਵੀ ਮਿੱਤਰੋ, ਡਿਨਰ ਆਪਣਾ ਤਿਆਰ ਆ, ਜਿੰਮ ਚੋਂ ਆ ਕੇ ਡਿਨਰ ਕਰਨ ਲੱਗੇ ਆ। ਠੀਕ ਆ ਵੀ ਫਿਰ ਮਿੱਤਰੋ, ਪ੍ਰਸ਼ਾਦਾ ਛਕਦੇ ਆ ਤੇ ਤੁਹਾਨੂੰ ਇਹ ਆਪਣਾ ਬਲੌਗ ਸਾਰਾ ਕਿਵੇਂ ਲੱਗਿਆ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਆ ਫਿਰ ਇੱਕ ਅਗਲੇ ਵਲੌਗ ਦੇ ਵਿੱਚ। Thank you.